ਅਤੇ ਡੀਸੀਪੀ ਲਾਉਣ ਆਰਡਰ ਅਤੇ ਡੀਸੀਪੀ ਇਨਵੈਸਟੀਗੇਸ਼ਨ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਜੇਰੇ ਨਗਰ ਨੇ ਮੇਰੇ ਐਸਐਚਓ ਕੈਂਟ ਐਸਾਈ ਅਮਨਦੀਪ ਕੌਰ ਵੱਲੋਂ ਜਿਹੜਾ ਵਾ ਇੱਕ ਮੁਕਦਮਾ 155/24 ਦਰਜ ਹੋਇਆ ਸੀ ਇਹ 24 ਨਵੰਬਰ ਨੂੰ ਇੱਕ ਐਕਟਵਾ ਚੋਰੀ ਹੋਈ ਸੀ ਗੁਰਵਰਜਨ ਦੇਵ ਨਗਰ ਇਲਾਕੇ ਚੋਂ ਕੈਂਟ ਦੇ ਰੀਜੋਨ ਚ ਇਹਨਾਂ ਨੇ ਐਕਟਵਾ ਨੂੰ ਫਾਲੋ ਕਰਦੇ ਕਰਦੇ ਉਹ ਸੀਸੀਟੀਵੀ ਕੈਮਰੇ ਤੋਂ ਜਿਹੜਾ ਇਹ ਚ ਵਿਨੋਦ ਸ਼ਰਮਾ ਤੇ ਅਰਜਨ ਸੈਣੀ ਦੋ ਦੋਸ਼ੀ ਗ੍ਰਿਪ ਕਬਤਾਰ ਕੀਤੇ ਆ ਮਨੋਦ ਸ਼ਰਮਾ ਮੁਣੀਪਰਖ ਦਾ ਰਹਿਣ ਵਾਲਾ ਤੇ ਅਰਜਨ ਸਾਣੀ ਪਠਾਨਕੋਟ ਦੇ ਰਹਿਣ ਵਾਲਾ ਇਹ ਅਰਜਨ ਸਾਣੀ ਪਹਿਲਾਂ ਪਠਾਨਕੋਟ ਦੇ ਵਿੱਚ ਇਹਨਾਂ ਦੇ ਕੋਲ 7 ਕਿਲੋ ਮੇਜਰਜ ਨੇ ਉੱਥੇ ਜੇ ਵਹੀਕਲ ਚੋਰੀ ਦੀ ਵਾਰਦਾਤ ਕਰਦਾ ਸੀ ਹੁਣੇ ਅੰਮ੍ਰਿਤਸਰ ਆ ਕੇ ਚੋਰੀ ਕਰਨ ਲੱਗ ਪਿਆ ਇਸ ਜਿਹੜੀ ਮਕਦਮੇ ਵਿੱਚ ਜਿਹੜੀ ਐਕਟਰ ਚੋਰੀ ਕੀਤੀ ਸੀ ਉਹ ਬਰਾਮਦ ਕੀਤੀ ਹੈ ਇਸ ਤੋਂ ਇਲਾਵਾ ਕੋ 2 ਚੋਰੀਆਂ ਹੋਰ ਐਕਟਰ ਬਰਾਮਦ ਕੀਤੀਆਂ ਇਹ ਬੰਦੇ ਫਿਲਹਾਲ ਛੜ ਤੋਂ ਰਿਮਾਂਡ ਤੇ ਨੇ ਸਾਡੇ ਕੋਲ ਇਹਨਾਂ ਕੋਲ ਰਿਕਵਰੀ ਹੋਣ ਦੀ ਆਸ ਹੈ ਇਸ ਤੋਂ ਇਲਾਵਾ 160 ਨੰਬਰ ਮਕਦਮਾ ਜਿਹੜਾ ਵਾ ਇਹਦੇ ਵਿੱਚ ਅਸੀਂ ਸਰਨਜੀਤ ਸਿੰਘ ਨਾਂ ਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਵਾ ਇਹਦੇ ਕੋਲੋਂ ਤਿੰਨ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਸਾਡੇ ਕੋਲ ਮਾਨਤੇ ਆ ਕਿ ਕੋਈ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ ਅਸੀਂ ਅੱਜ ਬਰਾਮਦਗੀ ਕਰਾਂਗੇ ਜਿਹੜਾ ਪਠਾਨਕੋਟ ਰਹਿੰਦਾ ਸੀ ਇੱਥੇ ਆ ਕੇ ਰਹਿਂਦਾ ਕਿਤੇ ਆ ਸੀ ਇਹ ਜਿਹੜਾ ਦੂਸਰਾ ਇਹਦਾ ਦੋਸ਼ੀ ਹੈ ਬਨੋਸ਼ ਸ਼ਰਮਾ ਦਾ ਸਾਥੀ ਹੈ ਉਹਦੇ ਕੋਲ ਰਹਿੰਦਾ ਸੀ ਇੱਥੋਂ ਵੀ ਕਲਚੋਰੀ ਕਰਕੇ ਉੱਥੇ ਲੈ ਜਾਂਦਾ ਸੀ ਥਾਨਫੋਟ ਜਾ ਕੇ ਵੇਚਦਾ ਸੀ ਉੱਥੇ ਜਾ ਕੇ ਵੇਚਦਾ ਸੀ ਇਹ ਕੋਈ ਬੰਦੇ 300 ਹੀ ਜਿੰਨਾਂ ਨੂੰ ਵੇਚਦਾ ਅਜੇ ਫਰਦਰ ਸਾਡ ਗਏ ਪੁਸ਼ਟੀਸ਼ ਕਰ ਰਹੇ ਆ ਰਿਮਾਂਡ ਤੇ ਆ ਅਸੀਂ ਜਿਹੜੇ ਬੰਦਿਆਂ ਨੂੰ ਵੀ ਕਲਵੇਚਦੇ ਉਹ ਵੀ ਗ੍ਰਫਤਾਰ ਕਰਾਂਗੇ ਉਹਨਾਂ ਨੂੰ ਨਾਮਜ਼ਦ ਕਰਾਂਗੇ ਕਿੰਨੀਆਂ ਵਹੀਕਲ ਸੰਭਲ ਲੇਤਾ ਕਿਦਾਰੇ ਚੋਰੀ ਕਰਦੇ ਇਹਨਾਂ ਕੋਲੋਂ ਤੇ ਤਿੰਨ ਬਰਾਮਦ ਹੋਏ ਨੇ ਸੀ ਅੱਧਰ ਇਨਟੈਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ ਤੇ ਬਾਕੀ ਸਾਰਾ ਡਿਟੇਲ ਲਵਾਂਗੇ ਕਿ ਕਿੰਨਾ ਕਿੱਥੇ ਚੋਰੀਆਂ ਕੀਤੀਆਂ ਕਿੱਥੇ ਵੇਚੇ ਨੇ ਉਹਨਾਂ ਤੇ ਵੀ ਕਾਰਵਾਈ ਹੋਏਗੀ ਜਿਨ੍ਹਾਂ ਨੂੰ ਵੇਚੇ ਗਏ ਨੇ ਬਿਲਕੁਲ ਜਿਹੜੇ ਖਰੀਦੇ ਆ ਉਹਨਾਂ ਤੇ ਵੀ ਕਾਰਵਾਈ ਹੋਏਗੀ ਸਰ ਇਹ ਜਿਹੜਾ ਇਹਦਾ ਨਾਲ ਦਾ ਸਾਥੀ ਸੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ ਤੇ ਪਹਿਲਾਂ ਕਾਫੀ ਦੇਰ ਤੋਂ ਉਹਦੇ ਨਾਲ ਹੀ ਪਹਿਲਾਂ ਉੱਥੋਂ ਪਠਾਨਕੋਟੋਂ ਚੋਰੀ ਕਰਦੇ ਸਤੰਬਰ ਮਹੀਨੇ ਦਰਜ ਨੇ ਤੇ ਬਿਲਕੁਲ ਜਿਹੜਾ ਦੂਸਰਾ ਦੋਸ਼ੀ ਆ ਉਹਤੇ ਮੁਕਦਮਾ ਕੋਈ ਦਰਜ ਨਹੀਂ ਪਰ ਤਿੰਨ ਵੀਕਲ ਉਸ ਕੋ ਬਰਾਮਦ ਹੋਏ ਨੇ ਜਿਹੜੇ ਏਜ ਕਿੰਨੀ ਹੈ ਨਾਲ 20 ਤੋਂ 22 ਸਾਲ ਦੇ 20 ਤੋਂ 22 ਸਾਲ ਦੇ ਸਰ ਕੋ 10 ਹੈ ਕੋਈ ਪਲੱਸ 2 ਪੜਿਆ ਹੋਆ ਤੇ ਨਸ਼ੇ ਦੇ ਆਦੀ ਨੇ ਨਸ਼ੇ ਦੇ ਆਦੀ ਸਰ ਲੱਗਦਾ ਵੀ ਹੋਰ ਵੀ ਰਿਕਵਰੀ ਹੋ ਸਕਦੀ ਬਿਲਕੁਲ ਫਰਦਰ ਇੰਟਰੋਗੇਸ਼ਨ ਚੱਲਦੀ ਰਿਹਾ ਰਿਮਾਂਡ ਤੇ ਆ ਸਾਨੂੰ ਆਸ ਹੈ ਕੋ ਹੋਰ ਰਿਕਵਰੀ ਹੋਏਗਾ ਲੱਗਦਾ ਨਹੀਂ ਕਿ ਜਿਹੜਾ ਕਿ 70 ਦੀ ਟੇਲਰ ਦਾ ਕੰਮ ਕਰਦਾ ਸੀ ਨਸ਼ੇ ਕਰਨ ਦਾ ਜਿਹੜਾ ਆਦੀ ਆ ਉਹਦੇ ਕਰਕੇ ਹੋਏ ਕੈਮਰੇ ਕੰਮ ਕਰਦਾ ਬਿਲਕੁਲ ਨਸ਼ੇ ਦੀ ਪੂਰਤੀ ਖਾਤਰ ਇਹ ਵਿਕਲ ਚੋਰੀ ਕਰਕੇ ਸਸਤੇ ਭਾਅ ਦੇ ਵੇਚ ਦਿੰਦੇ ਤਿੰਨ ਦਿਨ ਦਰਮਾਨ ਸਰ ਤੇ ਠੀਕ ਥੈਂਕ ਯੂ ਆਵ ਅਤੇ ਡੀਸੀਪੀ ਲਾਉਣ ਆਰਡਰ ਅਤੇ ਡੀਸੀਪੀ ਇਨਵੈਸਟੀਗੇਸ਼ਨ ਜਿੱਦੇ ਦਿਸ਼ਾ ਨਿਰਦੇਸ਼ਾਂ ਤੇ ਜੇਰੇ ਨਗਰਾਨੀ ਮੇਰੇ ਐਸਐਚਓ ਕੈਂਟ ਐਸਆਈ ਅਮਨਦੀਪ ਗੁਰ ਵੱਲੋਂ ਜਿਹੜਾ ਵਾ ਇੱਕ ਮੁਕਦਮਾ 155/24 ਦਰਜ ਹੋਇਆ ਸੀ ਇਹ 24 ਨਵੰਬਰ ਨੂੰ ਇੱਕ ਐਕਟਵਾ ਚੋਰੀ ਹੋਈ ਸੀ ਗੁਰਵਰਜਨ ਦੇਵ ਨਗਰ ਇਲਾਕੇ ਚੋਂ ਕੈਂਟ ਦੇ ਰੀਜੋ ਇਨਾਂ ਨੇ ਐਕਟਵਾ ਨੂੰ ਫਾਲੋ ਕਰਦੇ ਕਰਦੇ ਉਹ ਸੀਸੀਟੀਵੀ ਕੈਮਰੇ ਤੋਂ ਜਿਹੜਾ ਇਹ ਚ ਬਨੋਦ ਸ਼ਰਮਾ ਤੇ ਅਰਜਨ ਸ਼ਾਣੀ ਦੋ ਦੋਸ਼ੀ ਗ੍ਰਿਪ ਕਬਤਾਰ ਕੀਤੇ ਆ ਮਨੋਦ ਸ਼ਰਮਾ ਮੁਣੀਪਰਕ ਦਾ ਰਹਿਣ ਵਾਲਾ ਤੇ ਅਰਜਨ ਸ਼ਾਣੀ ਪਠਾਨਕੋਟ ਦਾ ਰਹਿਣ ਵਾਲਾ ਇਰਜਨ ਸਣੀ ਪਹਿਲਾਂ ਪਠਾਨਕੋਟ ਦੇ ਵਿੱਚ ਇਹ ਦੇਖਲਾ 7 ਕਿਲੋਮੀਟਰ ਦੇ ਦਰਜ ਨੇ ਉੱਥੇ ਜੇ ਵਹੀਕਲ ਚੋਰੀ ਦੀ ਵਾਰਦਾਤ ਕਰਦਾ ਸੀ ਹੁਣੇ ਅੰਮ੍ਰਿਤਸਰ ਆ ਕੇ ਚੋਰੀ ਕਰਨ ਲੱਗ ਪਿਆ ਇਸ ਜਿਹੜੀ ਮੁਕਦਮੇ ਵਿੱਚ ਜਿਹੜੀ ਐਕਟਵਾ ਚੋਰੀ ਕੀਤੀ ਸੀ ਉਹ ਬਰਾਮਦ ਕੀਤੀ ਹੈ ਇਸ ਤੋਂ ਇਲਾਵਾ ਕੋ 2 ਚੋਰੀਆਂ ਹੋਰ ਐਕਟਵਾ ਬਰਾਮਦ ਕੀਤੀਆਂ ਇਹ ਬੰਦੇ ਫਿਰ ਹਾਲ ਸਾਡ ਤੋਂ ਰਿਮਾਂਡਤੇ ਨੇ ਸਾਡੇ ਕੋਲ ਇਹਨਾਂ ਕੋ ਹੋਰ ਕਵਰੀ ਹੋਣ ਦੀ ਆਸ ਹੈ ਇਸ ਤੋਂ ਇਲਾਵਾ 160 ਨੰਬਰ ਮੁਕਦਮਾ ਜਿਹੜਾ ਵਾ ਇਹਦੇ ਵਿੱਚ ਅਸੀਂ ਸ਼ਰਨਜੀਤ ਸਿੰਘ ਨਾਂ ਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਵਾ ਇਹਦੇ ਕੋਲੋਂ 3 ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਸਾਡੇ ਕੋਲ ਰਿਮਾਂਡ ਤੇ ਆ ਤੇ ਕੋਈ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ ਅਸੀਂ ਅੱਜ ਬਰਾਮਦਗੀ ਕਰਾਂਗੇ ਜਿਹੜਾ ਪਠਾਨਕੋਟ ਰਹਿਦਾ ਸੀ ਇੱਥੇ ਆ ਕੇ ਰਹਿਦਾ ਕਿਤੇ ਆ ਸੀ ਇਹ ਜਿਹੜਾ ਦੂਸਰਾ ਇਹਦਾ ਦੋਸ਼ੀਆ ਬਨੋਸ਼ ਸ਼ਰਮਾ ਦਾ ਸਾਥੀ ਹੈ ਉਹਦੇ ਕੋਲ ਰਹਿੰਦਾ ਸੀ ਇੱਥੋਂ ਵੀ ਕਲਚੋਰੀ ਕਰਕੇ ਉੱਥੇ ਲੈ ਜਾਂਦਾ ਸੀ ਪਠਾਨਕੋਟ ਜਾ ਕੇ ਵੇਚਦਾ ਸੀ ਉੱਥੇ ਜਾ ਕੇ ਵੇਚਦਾ ਸੀ ਇਹ ਕੋਈ ਬੰਦੇ ਟਰੇਡ ਹੋਏ ਜਿੰਨਾਂ ਨੂੰ ਵੇਚਦਾ ਅਜੇ ਫਰਦਰ ਸਾਡੇ ਕੋਲ ਪੁਸ਼ਟੀਸ਼ ਕਰ ਰਹੇ ਹਾਂ ਰਿਮਾਂਡ ਤੇ ਆ ਅਸੀਂ ਜਿਹੜੇ ਬੰਦਿਆਂ ਨੂੰ ਵੀ ਕਲਵੇਜ ਦੇ ਉਹ ਵੀ ਗ੍ਰਫਤਾਰ ਕਰਾਂਗੇ ਉਹਨਾਂ ਨੂੰ ਨਾਮਜ਼ਦ ਕਰਾਂਗੇ ਕਿੰਨੀਆਂ ਵਹੀਕਲ ਸਮਹ ਲੈ ਤੱਕ ਕਰੇ ਇੱਕ ਜੁਰੀ ਤੇ ਬਾਕੀ ਸਾਰਾ ਡਿਟੇਲ ਲਵਾਂਗੇ ਕਿ ਕਿੰਨਾ ਕਿੱਥੇ ਚੋਰੀਆਂ ਕੀਤੀਆਂ ਕਿੱਥੇ ਵੇਚੇ ਨੇ ਉਹਨਾਂ ਤੇ ਵੀ ਕਾਰਵਾਈ ਹੋਏਗੀ ਜਿਨ੍ਹਾਂ ਨੂੰ ਵੇਚੇ ਗਏ ਨੇ ਬਿਲਕੁਲ ਜਿਹੜੇ ਖਰੀਦੇ ਆ ਉਹਨਾਂ ਤੇ ਵੀ ਕਾਰਵਾਈ ਹੋਏਗੀ ਸਰ ਇਹ ਜਿਹੜਾ ਇਹਦਾ ਨਾਲ ਦਾ ਸਾਥੀ ਸੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਇਹ ਤੇ ਪਹਿਲਾਂ ਕਾਫੀ ਦੇਰ ਤੋਂ ਤੇ ਨਾਲ ਹੀ ਪਹਿਲਾਂ ਉੱਥੋਂ ਪਠਾਨਕੋਟੋਂ ਚੋਰੀ ਕਰਦੇ ਸਤੰਗਰਮੇ ਦਰਜ ਨੇ ਤੇ ਬਿਲਕੁਲ ਜਿਹੜਾ ਦੂਸਰਾ ਦੋਸ਼ੀ ਆ ਉਹਤੇ ਮੁਕਦਮਾ ਕੋਈ ਦਰਜ ਨਹੀਂ ਪਰ ਤਿੰਨ ਵੀਕਲ ਉਸ ਤੋਂ ਬਰਾਮਦ ਹੋਏ ਨੇ ਜੀ ਜੇਜ ਕਿੰਨੀ ਹੈ ਨਾ ਜੀ 20 ਤੋਂ 22 ਸਾਲ ਦੇ ਜੀ 20 ਤੋਂ 22 ਸਾਲ ਦੇ ਜੀ ਸਰ ਕੋ 10 ਹੈ ਕੋਈ ਪਲਾਸਟਿਕ ਪੜਿਆ ਤੇ ਨਸ਼ੇ ਦੀ ਆਦੀ ਨੇ ਨਸ਼ੇ ਦੀ ਆਦੀ ਸਰ ਲੱਗਦਾ ਵੀ ਹੋਰ ਵੀ ਰਿਕਵਰੀ ਹੋ ਸਕਦੀ ਬਿਲਕੁਲ ਪਰ ਅੰਟੈਰੋਗੇਸ਼ਨ ਚੱਲਦੀ ਰਿਹਾ ਰਿਮਾਂਡ ਤੇ ਆ ਸਾਨੂੰ ਆਸ ਹੈ ਕਿ ਹੋਰ ਰਿਕਵਰੀ ਹੋਏਗਾ ਲੱਗਦਾ ਨਹੀਂ ਕਿ ਜਿਹੜਾ ਕਿ ਸ਼ੰਜੀ ਦਾ ਟੇਲਰ ਦਾ ਕੰਮ ਕਰਦਾ ਸੀ ਨਸ਼ੇ ਕਰਨ ਦਾ ਜਿਹੜਾ ਆਦੀ ਆ ਉਹਦੇ ਕਰਕੇ ਉਹ ਇਹ ਕੰਮ ਕਰਦਾ ਬਿਲਕੁਲ ਨਸ਼ੇ ਦੀ ਪੂਰਤੀ ਖਾਤਰ ਇਹ ਵਿਕਲ ਚੋਰੀ ਕਰਕੇ ਸਸਤੇ ਭਾਅ ਦੇ ਵੇਚ ਦਿੰਦੇ ਤਿੰਨ ਦਿਨ ਦਰਮਾਨ ਸਕਦੇ ਠੀਕ ਥੈਂਕ ਯੂ